ਅੱਜ 26 ਜਨਵਰੀ ਦੇ ਦਿਹਾੜੇ ਤੇ ਮੈਂ ਕਵਿਤਾ ਦੇ ਦੋ ਤਿੰਨ ਬੰਦ ਤੁਹਾਡੀ ਸਭ ਦੀ ਨਜ਼ਰ ਕਰ ਰਿਹਾ। ਭਾਰਤ ਦਾ ਸੰਵਿਧਾਨ ਬਣਾਉਣ ਦੇ ਲਈ ਬਾਬਾ ਸਾਹਿਬ ਨੇ ਪੂਰੀ ਅਗਵਾਈ ਕੀਤੀ। ਸੰਵਿਧਾਨ ਨੂੰ ਲੋਕਾਂ ਦੇ ਨਾਂ ਕੀਤਾ, ਜਿਹੜੀ ਦਿਸੀ ਸਭ ਦੂਰ ਬੁਰਾਈ ਕੀਤੀ। ਜੋ ਸੀ ਗੈਰ ਜ਼ਰੂਰੀ ਸਭ ਹੂੰਝ ਦਿੱਤਾ, ਕੱਖਾਂ ਕਾਨਿਆਂ ਦੀ ਸਾਫ਼ ਸਫਾਈ ਕੀਤੀ। ਸਹਿਜਲ ਦੇਸ਼ ਦੇ ਬੜਾ ਹੀ ਕੰਮ ਆਈ, ਵਿਸ਼ਵ ਵਿੱਚ ਜੋ ਉੱਚ ਪੜ੍ਹਾਈ ਕੀਤੀ। ਨਹੀਂ ਆਪਣੇ ਲਈ ਕਮਾਇਆ ਕੁਛ ਵੀ, ਨਹੀਂ ਆਪਣੇ ਲਈ ਕਮਾਇਆ ਕੁਛ ਵੀ, ਦੇਸ਼ ਲਈ ਹੀ ਖੱਟੀ ਕਮਾਈ ਕੀਤੀ। ਭਾਵੇਂ ਆਪਣੀ ਸਿਹਤ ਖਰਾਬ ਕਰ ਲਈ, ਦੇਸ਼ ਸੇਵਾ ਵਿੱਚ ਨਹੀਂ ਕੁਤਾਹੀ ਕੀਤੀ। ਸਾਰਾ ਦੇਸ਼ ਸੰਵਿਧਾਨ ਵਿੱਚ ਬੰਨ੍ਹ ਦਿੱਤਾ, ਸਾਤੋਂ ਇੱਕ ਪਰਿਵਾਰ ਨਹੀਂ ਬੰਨ੍ਹ ਹੁੰਦਾ। ਬਾਬਾ ਸਾਹਿਬ ਹਨ ਵਿਸ਼ਵ ਆਕਾਸ਼ ਉੱਤੇ, ਜਿਵੇਂ ਸੂਰਜ ਤੇ ਇੱਕ ਹੀ ਚੰਨ ਹੁੰਦਾ। ਲੋਕੀ 33 ਕਰੋੜ ਨੂੰ ਮੰਨੀ ਜਾਂਦੇ, ਬਾਬਾ ਸਾਹਿਬ ਇੱਕ ਸਾਤੋਂ ਨਹੀਂ ਮੰਨ ਹੁੰਦਾ। ਭੀਮ ਰਾਓ ਵਰਗਾ ਪੁੱਤ ਜਿਹੜਾ ਜੰਮੇ, ਸਹਿਜਲ ਉਹ ਸਮਾਜ ਹੈ ਧੰਨ ਹੁੰਦਾ।